ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਫੇਰ ਅਸੀਂ ਆਪ ਦੇ ਲਈ ਸੰਕਟ ਮੋਚਨ ਤੋਂ ਹੀ ਗੁਰਬਾਣੀ ਲੈ ਕੇ ਆਏ ਹਾਂ। ਸਭ ਦਾ ਭਲਾ ਹੋਵੇ, ਸਭ ਦੇ ਭਲੇ ਵਿੱਚ ਹੀ ਸਾਡਾ ਆਪਣਾ ਭਲਾ ਹੋਵੇਗਾ। ਸਾਨੂੰ ਵਾਹਿਗੁਰੂ ਜੀ ਇਹ ਪਾਠ ਇੱਕ ਸੌ ਅੱਠ ਵਾਰ ਚਾਲੀ ਦਿਨ ਕਰਨਾ ਚਾਹੀਦਾ ਹੈ। ਇਹਦੇ ਵਿੱਚ ਸਾਡਾ ਆਪਣਾ ਵੀ ਭਲਾ ਹੋਵੇਗਾ, ਸਾਡੇ ਭਲੇ ਦੇ ਨਾਲ ਨਾਲ ਕਿਸੇ ਹੋਰ ਦਾ ਵੀ ਭਲਾ ਹੋਵੇਗਾ। ਨਾਨਕ ਕਾਰ ਭਲਾ ਹੋਵੇ ਭਲਾ, ਸਰਬੱਤ ਦਾ ਭਲਾ, ਸਰਬੱਤ ਦਾ ਹੀ ਭਲਾ ਹੋਵੇਗਾ। ਇਹ ਪਾਠ ਆਪਾਂ ਇਸ ਵਿਧੀ ਦੇ ਨਾਲ ਕਰਨਾ ਹੈ। ਪੌੜੀ। ਇਹ ਅਚੱਤ ਹੈ ਪਾਰ ਬ੍ਰਹਮ ਅਬਿਨਾਸ, ਖਗਨਾਸ ਹੈ ਪੂਰਨ ਹੈ, ਸਰਬ ਮੈਂ ਦੁੱਖ ਭੰਜਨ ਗੁਣਤਾਸ਼ ਹੈ, ਸੰਗੀ ਹੈ ਨਿਰੰਕਾਰ ਨਿਰਗੁਣ ਸਭ ਟੇਕ ਹੈ, ਗੋਬਿੰਦ ਹੈ ਗੁਣ ਨਿਧਾਨ ਜਾ ਕੇ ਸਦਾ ਬਿਬੇਕ ਹੈ, ਅਪਰੰਪਰ ਹਰ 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 ਪੀ ਹੋਵਨ ਹਾਰ, ਹੇ ਸੰਤੋ ਕੇ ਸਦਾ ਸੰਗ ਨਿਧਾਰਾ ਆਧਾਰ। ਹੇ ਠਾਕਰ ਹਉ ਦਾਸਰ ਮੈਂ ਨਿਰਗੁਣ ਗੁਣ ਨਾਹੀ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੈ ਪਰੋਏ। ਇਹ ਅਚੰਤ ਹੈ ਪਾਰ ਬ੍ਰਹਮ ਅਬਿਨਾਸ, ਖਗਨਾਸ ਹੈ ਪੂਰਨ ਹੈ, ਸਰਬ ਮੈਂ ਦੁਖ ਭੰਜਨ ਗੁਣਤਾਸ਼ ਹੈ, ਸੰਗੀ ਹੈ ਨਿਰੰਕਾਰ ਹੈ ਨਿਰਗੁਣ ਸਭ ਟੇਕ ਹੈ, ਗੋਬਿੰਦ ਹੈ ਗੁਣ ਨਿਧਾਨ ਜਾ ਕੇ ਸਦਾ ਬਿਬੇਕ ਹੈ, ਅਪਰੰਪਰ ਹਰ ਹਰ ਹੈ ਪੀ ਹੋਵਨ ਹਾਰ ਹੈ, ਸੰਤੋ ਕੇ ਸਦਾ ਸੰਗ ਨਿਧਾਰ ਆਧਾਰ ਹੈ, ਠਾਕਰ ਹਉ ਦਾਸਰ ਮੈਂ ਨਿਰਗੁਣ ਗੁਣ ਨਾਹੀ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੇ ਪਰੋਏ। ਇਹ ਅਚਿੰਤ ਹੈ ਪਾਰ ਬ੍ਰਹਮ ਅਬਿਨਾਸ, ਖਗਨਾਸ ਹੈ ਪੂਰਨ ਹੈ, ਸਰਬ ਮੈਂ ਦੁਖ ਭੰਜਨ ਗੁਣਤਾਸ਼ ਹੈ, ਸੰਗੀ ਹੈ ਨਿਰੰਕਾਰ ਹੈ ਨਿਰਗੁਣ ਸਭ ਟੇਕ ਹੈ, ਗੋਬਿੰਦ ਹੈ ਗੁਣ ਨਿਧਾਨ ਜਾ ਕੇ ਸਦਾ ਬਿਬੇਕ ਹੈ, ਅਪਰੰਪਰ ਹਰ ਹਰ ਹੈ ਪੀ ਹੋਵਨ ਹਾਰ ਹੈ, ਸੰਤੋ ਕੇ ਸਦਾ ਸੰਗ ਨਿਧਾਰਾ ਆਧਾਰ ਹੈ, ਠਾਕਰ ਹੋ ਦਾਸਰ ਮੈਂ ਨਿਰਗੁਣ ਗੁਣ ਨਾਹੀ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੈ ਪਰੋਏ। ਇਹ ਚਿੰਤ ਹੈ ਪਾਰ ਬ੍ਰਹਮ ਅਬਿਨਾਸੀ, ਖਗਨਾਸ ਹੈ ਪੂਰਨ ਹੈ, ਸਰਬ ਮੈਂ ਦੁਖ ਭੰਜਨ ਗੁਣਤਾਸ਼ ਹੈ, ਸੰਗੀ ਹੈ ਨਿਰੰਕਾਰ ਹੈ ਨਿਰਗੁਣ ਸਭ ਟੇਕ ਹੈ, ਗੋਬਿੰਦ ਹੈ ਗੁਣ ਨਿਧਾਨ ਜਾ ਕੇ ਸਦਾ ਬਿਬੇਕ ਹੈ, ਅਪਰੰਪਰ ਹਰ ਹਰ ਹੈਪੀ ਹੋਵਨ ਹਾਰ ਹੈ, ਸੰਤੋ ਕੇ ਸਦਾ ਸੰਗ ਨਿਧਾਰਾ ਆਧਾਰ।
ਹੈ ਠਾਕਰ ਹੋ ਦੂਸਰ ਮੈਂ ਨਿਰਗੁਣ ਗੁਣ ਨਾਹੀ ਕੋਇ, ਨਾਨਕ ਦੀਜੈ ਨਾਮ ਧਨ ਰਾਖੋ ਹੈ ਪਰੋਏ। ਇਹ ਅਚੰਤ ਹੈ ਪਾਰ ਬ੍ਰਹਮ ਅਬਿਨਾਸੀ ਅਗਨਾਸ ਹੈ ਪੂਰਨ ਹੈ ਸਰਬ ਮੈਂ ਦੁਖ ਭੰਜਨ ਗੁਣਤਾਸ਼। ਹੈ ਸੰਗੀ ਹੈ ਨਿਰੰਕਾਰ ਹੈ ਨਿਰਗੁਣ ਸਭ ਟੇਕ, ਹੈ ਗੋਬਿੰਦ ਹੈ ਗੁਣ ਨਿਧਾਨ ਜਾ ਕੇ ਸਦਾ ਬਿਬੇਕ। ਹੈ ਅਪਰੰਪਰ ਹਰ ਹਰ ਹੈ ਪੀ ਹੋਵਨ ਹਾਰ, ਹੈ ਸੰਤੋ ਕੇ ਸਦਾ ਸੰਗ ਨਿਧਾਰਾ ਆਧਾਰ। ਹੈ ਠਾਕਰ ਹੋ ਦੂਸਰ ਮੈਂ ਨਿਰਗੁਣ ਗੁਣ ਨਾਹੀ ਕੋਇ, ਨਾਨਕ ਦੀਜੈ ਨਾਮ ਧਨ ਰਾਖੋ ਹੈ ਪਰੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਨੂੰ ਇਹ ਪਾਠ ਕਰਨ ਦੇ ਨਾਲ ਸਭ ਦਾ ਭਲਾ ਹੁੰਦਾ ਹੈ। ਸਭ ਦੇ ਭਲੇ ਦੇ ਨਾਲ ਨਾਲ ਹੀ ਸਾਡਾ ਆਪਣਾ ਭਲਾ ਹੁੰਦਾ ਹੈ। ਇਹ ਪਾਠ ਨੂੰ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇੱਕ ਸੌ ਅੱਠ ਵਾਰ ਪਾਠ ਚਾਲੀ ਦਿਨ ਕਰਨਾ ਹੈ। ਇਹਦੇ ਵਿੱਚ ਸਭ ਦੇ ਭਲੇ ਦੇ ਨਾਲ ਨਾਲ ਹੀ ਸਾਡਾ ਆਪਣਾ ਭਲਾ ਹੋਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।